ਕਟਾ ਅੰਬਰ ਤੇ ਸ਼ਾਈ ਹਾਂਜੀ ਤਾਂ ਪੀ ਲਈ ਹਾਂਜੀ ਉਹ ਯਾਦ ਦਿਲਬਰ ਦੀ ਆਈ ਤਾਂ ਪੀ ਲਈ ਜੀ ਸੋ ਲੱਥਾਂ ਭਲਾਈ ਜੀ ਤਾਂ ਪੀ ਲਈ ਤੇ ਤੈਨੂੰ ਯਾਰਾ ਸਾਡੇ ਤੇ ਕੀ ਸਾੜਾ ਪੈਸੇ ਜੇਬ ਚੋਂ ਖਰਚੇ ਹਾਂਜੀ ਮੰਗਾਈ ਤਾਂ ਪੀ ਲਈ ਪੀ ਲਈ ਬਿਲਕੁਲ ਸ਼ੇਰੋ ਸ਼ਾਇਰੀ ਜਿਹੜੀ ਕਦੇ ਸਾਡੇ ਪੰਜਾਬ ਦੇ ਕਲਚਰ ਦਾ ਹਿੱਸਾ ਹੁੰਦੀ ਸੀ ਅਕਸਰ ਦੱਸਦੇ ਨੇ ਪੁਰਾਣੇ ਲੋਕ ਕਿ ਜਦੋਂ ਕਿਤੇ ਪੁਰਾਣੇ ਸਮੇਂ ਵਿੱਚ ਚਾਰ ਯਾਰ ਮੇਲੀ ਬੰਦੇ ਸੀ ਤੇ ਸ਼ੇਰੋ ਸ਼ੈਰੀ ਹੁੰਦੀ ਸੀ ਜਾਂ ਫਿਰ ਕਿਤੇ ਕੁਝ ਸ਼ਾਮ ਦਾ ਟਾਈਮ ਹੁੰਦਾ ਸੀ ਕੁਝ ਉਹੋ ਜਿਹਾ ਮਾਹੌਲ ਹੁੰਦਾ ਸੀ ਤੇ ਸਾਹਮਣੇ ਚੱਕਰ ਘੜਾਉਣ ਵਾਲੀ ਰੱਖੀ ਹੁੰਦੀ ਸੀ ਹੂੰ ਤੇ ਫਿਰ ਸ਼ੇਰੋ ਸ਼ੈਰੀ ਹੁੰਦੀ ਸੀ ਹਾਂਜੀ ਪਰ ਦੇਖਿਆ ਜਾ ਰਿਹਾ ਆ ਕਿ ਇਹ ਜੋ ਕਲਚਰ ਆ ਸਾਡਾ ਪੰਜਾਬ ਦਾ ਸ਼ੇਰੋ ਸ਼ੈਰੀ ਦਾ ਇਹ ਅਲੋਪ ਜਾ ਹੋ ਗਿਆ ਖਤਮ ਜਾ ਹੋ ਗਿਆ ਤੇ ਅੱਜ ਆਪਾਂ ਆ ਇਸ ਵਾਸਤੇ ਗੱਲ ਵੀ ਕਰਾਂਗੇ ਤੇ ਨਾਲੇ ਬਾਪੂ ਲਖਵਿੰਦਰ ਸਿੰਘ ਸੰਧੂ ਜੀ ਕੋਲੋਂ ਕੋਈ ਸ਼ੇਅਰ ਵੀ ਸੁਣਾਂਗੇ ਤੇ ਲੋ ਜੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਜੀ ਸਤਿ ਸ਼੍ਰੀ ਅਕਾਲ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ ਬਾਪੂ ਜੀ ਸਭ ਤੋਂ ਪਹਿਲਾਂ ਮੇਨ ਗੱਲ ਤਾਂ ਮੈਂ ਤੁਹਾਡੇ ਕੋਲੋਂ ਬਹੁਤ ਸਾਰੇ ਸ਼ੇਅਰ ਸੁਣਨੇ ਚਾਹੁੰਦਾ ਹਾਂ ਅੱਛਾ ਜੀ ਪਰ ਉਸ ਤੋਂ ਪਹਿਲਾਂ ਸਾਨੂੰ ਥੋੜਾ ਜਿਹਾ ਇਹ ਦੱਸ ਦੋ ਵੀ ਪੰਜਾਬ ਵਿੱਚ ਜੋ ਸ਼ੇਰੋ ਸ਼ੇਰੀ ਆ ਸਾਡੇ ਕਲਚਰ ਸਾਡੀ ਪੰਜਾਬੀਅਤ ਦਾ ਜੋ ਹਿੱਸਾ ਸੀ ਉਹ ਖਤਮ ਜਾ ਹੋ ਗਿਆ ਇਹਦੇ ਬਾਰੇ ਸਾਨੂੰ ਦੋ ਲਾਈਨਾਂ 'ਚ ਦੱਸੋਗੇ ਕੀ ਕਾਰਨ ਆ ਕਿਉਂ ਖਤਮ ਹੋ ਗਿਆ ਸਾਡਾ ਕਲਚਰ ਦਾ ਹਿੱਸਾ ਦੇਖੋ ਜੀ ਜਦੋਂ ਅਸੀਂ ਪਰਦੇ ਸਨ ਜੀ ਜਦੋਂ ਅਸੀਂ ਸਟੂਡੈਂਟਸ ਜੀ ਅਜਿਹਾ 35-40 ਸਾਲ ਪਹਿਲਾਂ ਜੀ ਉਦੋਂ ਅਸੀਂ ਲਿਟਰੇਚਰ ਬੜਾ ਪੜਦੇ ਸੀ ਜੀ ਸਹਿਦ ਦੀਆਂ ਕਿਤਾਬਾਂ ਜੀ ਹਾਂ ਨਮਾਨਾ ਵਾਲ ਆ ਗਿਆ ਜੀ ਕਮਲ ਦਾ ਆ ਗਿਆ ਜੀ ਅਮਰਤਾ ਪ੍ਰੀਤਮ ਦਾ ਆ ਗਿਆ ਜੀ ਆ ਜੀ ਫਲਾਣੇ ਅਵਤਾਰ ਪਾਸ਼ ਦੀ ਬਟਾਮਾਇ ਪੋਇਟਰੀ ਆ ਗਈ ਜੀ ਜੀ ਆ ਜੀ ਨਵੇਂ ਆਪਣੇ ਡਾਕਟਰ ਜਗਤਾਰ ਦੀਆਂ ਗੱਜਲਾਂ ਦੀ ਕਿਤਾਬ ਆ ਗਈ ਜੀ ਜੀ ਅਸੀਂ ਫਿਰ ਉਹਨਾਂ ਨੂੰ ਲੈ ਕੇ ਪੜਦੇ ਸੀ ਜੀ ਇਹ ਐਂਟਰਟੇਨਮੈਂਟ ਲਈ ਪੜਦੇ ਸੀ ਫਿਰ ਦਿੰਦਾਰੇ ਸਟੋਰੀ ਦੀ ਨੌਲੇਜ ਵੀ ਵਾਧੀ ਸੀ ਜੀ ਜੀ ਤੇ ਸ਼ੌਕ ਵੀ ਸੀ ਜੀ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਟੈਕਨੋਲੋਜੀ ਦਾ ਰੂਪ ਬਦਲਿਆ ਹਾਂਜੀ ਇੰਟਰਨੈਟ ਤਾਂ ਸਾਡੇ ਹੁਣ ਘਰਾਂ ਚ ਟੀਵੀ ਆ ਗਏ ਸਿੱਧੀਆਂ ਲੱਗ ਗਈਆਂ ਜੀ ਜੀ ਇਹਨਾਂ ਨੇ ਸਾਡਾ ਸਾਰਾ ਕੁਝ ਖੋਲਿਆ ਜੀ ਕਿਉਂਕਿ ਸਾਨੂੰ ਕਿਤਾਬ ਪੜਨ ਦੇ ਤਾਂ ਕਿਸੇ ਕੋਲ ਫੁਰਸਤ ਹੀ ਨਹੀਂ ਬਲਗਾਟੀ ਵੱਲ ਜ਼ਿਆਦਾ ਅਸੀਂ ਭੱਜ ਗਏ ਹਾਂ ਅਸੀਂ ਬਸ ਉਹ ਬੰਨੋਠੀ ਚੀਜ਼ਾਂ ਦਾ ਜੇ ਕੂੜੀ ਕੀ ਜਾਂ ਕਚਰਾ ਪੱਟੀ ਜ਼ਿਆਦਾ ਅਸੀਂ ਐਕਸੈਪਟ ਕਰ ਲਈ ਇਹ ਚੀਜ਼ਾਂ ਨੇ ਸਨ ਦੂਰ ਕਰਤਾ ਸ਼ਾਇਦ ਸਾਡੇ ਪ੍ਰਾਤਨ 6 ਵਜੇ ਦੇ ਟਾਈਮ ਤੋਂ ਹਾਂਜੀ ਤੇ ਇਹਨਾਂ ਕਹਾਣੀਆਂ ਤੋਂ ਇਹਨਾਂ ਨਾਵਲਾਂ ਤੋਂ ਹਾਂਜੀ ਗਲਮਕਸਸ ਮੁਚੀ ਕਰਾਂ ਪੇ ਸਾਡੇ ਸੱਤ ਸਾਹਿਦ ਤੂੰ ਜੀ ਹਾਂਜੀ ਤੇ ਬਾਪੂ ਜੀ ਜਦੋਂ ਤੁਸੀਂ ਆਪਣਾ ਟਾਈਮ ਜਦੋਂ ਤੁਸੀਂ ਆਪਣੇ ਯਾਰਾਂ ਚ ਬੈਠੇ ਹੁੰਦੇ ਹੋ ਤੇ ਉਦੋਂ ਫਿਰ ਥੋੜੀਆਂ ਜੀਆਂ ਸਾਨੂੰ ਦੱਸੋ ਗੱਲਾਂ ਕਿ ਉਦੋਂ ਕਿਵੇਂ ਸ਼ੇਰੋ ਸ਼ੈਰੀ ਹੁੰਦੀ ਸੀ ਤੇ ਕਿਹੜੇ ਕਿਹੜੇ ਸ਼ਾਇਰ ਤੁਸੀਂ ਸ਼ੇਰ ਤੁਸੀਂ ਬੋਲਦੇ ਹੁੰਦੇ ਸੀ ਇੱਕ ਤਾਂ ਮੈਂ ਤੁਹਾਨੂੰ ਦੱਸਦਾ ਵੀ ਕਦੇ ਜਦੋਂ ਕਿਸੇ ਕਦੇ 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 ਪੀਣੀ ਨਾ ਹਾਂਜੀ ਤੇ ਕਈਆਂ ਨੇ ਆ ਕੇ ਖਣਾ ਛੱਡ ਯਾਰ ਤੂੰ ਹਾਂਜੀ ਇਹ ਦੀ ਕੀ ਰੱਖਿਆ ਨਾ ਪੀਆ ਕਰ ਹਾਂਜੀ ਜੀ ਉਹ ਫਿਰ ਇੱਕ ਦੂਜੇ ਨੂੰ ਪਟਾਸ਼ਟ ਕਰਨ ਦੇ ਵੇਲੇ ਬੋਲ ਦੇ ਨਾਲ ਕਿ ਨਾ ਹਾਂਜੀ ਘਾਟਾ ਅੰਬਰ ਤੇ ਸ਼ਾਈ ਹਾਂਜੀ ਤਾਂ ਪੀ ਲਈ ਹਾਂਜੀ ਆਯਾਦ ਦਿਲਬਰ ਦੀ ਆਈ ਤਾਂ ਪੀ ਲਈ ਜੀ ਸੋ ਲੱਥਾਂ ਪਲਾਈ ਜੀ ਤਾਂ ਪੀ ਲਈ ਤੇ ਤੈਨੂੰ ਯਾਰਾ ਸਾਡੇ ਤੇ ਕੀ ਸਾੜਾ ਪੈਸੇ ਜੇਬ ਚੋਂ ਖਰਚੇ ਮੰਗਾਈ ਤਾਂ ਪੀ ਲਈ ਪੀ ਲਈ ਬਿਲਕੁਲ ਆ ਨਾਲੇ ਇੱਕੋ ਹਿੰਦੀ ਵਿੱਚ ਵੀ ਇੱਕ ਸ਼ੇਰ ਆ ਨਾ ਕਿ ਮੋਜੇ ਪੀਨੇ ਦਾ ਸ਼ੌਕ ਨਹੀਂ ਮੈਂ ਪੀਤਾ ਹੂੰ ਗਮ ਬੁਲਾਣੇ ਕੇ ਲੀਏ ਗਮ ਬੁਲਾਣੇ ਕੇ ਆਹ ਕੀ ਪਤਾ ਜੇ ਕੀ ਪਤਾ ਜੇ ਉਹਨੂੰ ਪੀਣ ਦਾ ਸ਼ੌਕ ਹੋਵੇ ਤਾਂ ਕਹਿੰਦਾ ਹੋਵੇ ਥੋੜਾ ਬੋਤਾ ਗਮ ਜਾਂ ਕਿਹੇ ਪਾਸੋਂ ਆਵੇ ਤਾਂ ਬਾਨਾ ਮਾਰੀਏ ਪੀਣ ਦਾ ਤੇ ਬਾਪੂ ਜੀ ਹੋਰ ਉਸ ਟਾਈਮ ਕਿਹੜੇ ਕਿਹੜੇ ਇਹ ਕਲਚਰ ਚ ਕਿਹੜੀਆਂ-ਕਿਹੜੀਆਂ ਲਾਈਨਾਂ ਜਿਹੜੀਆਂ ਸਾਡੇ ਪੰਜਾਬ ਦਾ ਕਿਹੜੇ-ਕਿਹੜੇ ਲਫ਼ਜ਼ ਹਿੱਸਾ ਸੀ ਸਾਨੂੰ ਦੱਸੋ ਕੋਈ ਸ਼ੇਰ ਸੁਣਾਓ ਸਾਨੂੰ ਜਿਸ ਨਾਲ ਸਾਡੇ ਸ਼ਰੋਤੇ ਸਾਰੇ ਚਾਹਵਾਨ ਸਾਡੇ ਪ੍ਰਸ਼ੰਸਕ ਸਾਡੇ ਪਿਆਰੇ ਸੁਣ ਸਕਣ ਮੇਰੇ ਕੋਲ ਹੀ ਮੈਂ ਤਾਂ ਸ਼ੇਰ ਸ਼ਾਇਰੀ ਕਲੈਕਟ ਕਰਨੀ ਜੀ ਤੇ ਸ਼ੇਰ ਆਖਣੇ ਮਹਿਫਲਾਂ ਚ ਜੀ ਇਹ ਮੇਰੀ ਜ਼ਿੰਦਗੀ ਦਾ ਇੱਕ ਸ਼ੌਕ ਹੈ ਮੈਂ ਤੁਸੀਂ ਪਹਿਲਾਂ ਕਾਫੀ ਮਲੇ ਸ਼ੇਰੋ ਜਰੀ ਕਰ ਚੁੱਕੇ ਹਾਂ ਹਾਂ ਜੀ ਬੜੇ ਦੋਸਤਾਂ ਮਿੱਤਰਾਂ ਵਿੱਚ ਬਹਿਣਾ ਇਤਨਾ ਜਦੋਂ ਜੀ ਉਦੋਂ ਫਿਰ ਸ਼ੇਰੋ ਸ਼ਾਇਰੀ ਫਿਰ ਚੱਲਦੀ ਹੁੰਦੀ ਸੀ ਜੀ ਜੀ ਮੈਂ ਤੁਹਾਨੂੰ ਦੱਸਿਆ ਜਦੋਂ ਪੜਦੇ ਸੀ ਚੰਗੀਆਂ ਚੰਗੀਆਂ ਚੀਜ਼ਾਂ ਅਖਬਾਰ ਦੇ ਵਿੱਚੋਂ ਕੱਟ ਲੈਣੀਆਂ ਠੀਕ ਹੈ ਜੀ ਇਕ ਰਾ ਅਖਬਾਰ ਦੇ ਵਿੱਚ ਪੰਜ ਸ਼ੇਰ ਆਏ ਹਾਂ ਜੀ ਉਦੋਂ ਪੰਜ ਸ਼ੇਰ ਛਪੇ ਇਕੱਠੇ ਹਾਂ ਜੀ ਇਹ ਪੰਜੇ ਹੀ ਪਾਕਿਸਤਾਨੀ ਪੰਜਾਬੀ ਸ਼ਾਇਰਾਂ ਦੇ ਠੀਕ ਹੈ ਜੀ ਅੰਮ੍ਰਿਤ ਖਾਨ ਅੰਮ੍ਰਿਤ ਤਿਆਮਦਰਾਈ ਸਾਹਿਬ ਠੀਕ ਹੈ ਜੀ ਉਹਨਾਂ ਚੋਂ ਮੈਂ ਤੁਹਾਨੂੰ ਸੁਣਾਉਣਾ ਉਹ ਸ਼ੇਰ ਜੀ ਬਿਲਕੁਲ ਜੀ ਬਿਲਕੁਲ ਉਹ ਇੱਕ ਬਣੀਏ ਕੇ ਅਨਸਰ ਤੇ ਭਈ ਕੜੀ ਕੜੀ ਦਾ ਤਾਜ ਮਹਿਲ ਦੀ ਸ਼ਾਹ ਜਿਹੜੀ ਉਹ ਪੈਂਦੀ ਹਾਂਜੀ ਧਾਰਨਾ ਜੀ ਹੈਗੀ ਨਾ ਕੋਈ ਨਹੀਂ ਖਾਲੀ ਧਾਰਨਾ ਹਾਂਜੀ ਉਹ ਤੇ ਤੇ ਆ ਭਈ ਅੰਮ੍ਰਿਤ ਖਾਨ ਕਹਿੰਦਾ ਸ਼ੇਰ ਕਹਿੰਦੇ ਨੇ ਭਈ ਕਦੇ ਇੱਕ ਦਾਈ ਰੇਤ ਦੇ ਕੋਠੇ ਹਾਂਜੀ ਜਾਨ ਸਮੁੰਦਰ ਪੀ ਹਾਂਜੀ ਕਦੇ ਇੱਕ ਦਾਈ ਰੇਤ ਦੇ ਕੋਠੇ ਜਾਨ ਸਮੁੰਦਰ ਪੀ ਜੀ ਕਦੇ ਕਿਦਾਂ তাজਮਹਿਲ ਦੀ ਛੱਤ ਵੀ ਪੈਂਦੀ ਚੋ ਜੀ ਦੇਖੋ ਠੀਕ ਹੈ ਜਿਸ ਕਹਿੰਦੇ ਕਦੇ ਕਦਾਈ ਕੁਝ ਵੀ ਹੋ ਸਕਦਾ ਹੈ ਕਦੇ ਇੱਕ ਤਈ তাজਮਹਿਲ ਦੀ ਛੱਤ ਵੀ ਪੈਂਦੀ ਚੋ ਠੀਕ ਹੈ ਉਦੋਂ ਜੀ ਫਿਰ ਮੈਦਾਨ ਜਦੋਂ ਲੱਗਦੀਆਂ ਹੁੰਦੀਆਂ ਸੀ ਤੁਹਾਡੇ ਟਾਈਮ 'ਚ ਤੇ ਉਦੋਂ ਫਿਰ ਕਿਵੇਂ ਜੀ ਮਤਲਬ ਡਰਿੰਕ ਸਿੰਕ ਚਲਦੀ ਸੀ ਬਿਲਕੁਲ ਉਦੋਂ ਫਿਰ ਚਾ ਪੀ ਵੀ ਲਈਦੀ ਸੀ ਸ਼ੌਕ ਸੀ ਸਾਨੂੰ ਵੀ ਕਦੇ ਕਦੇ ਪੀਲੀ ਦੀ ਰੋਣ ਨਹੀਂ ਭਾਈ ਸ਼ੇਰੋ ਸ਼ੇਰੀ ਨਿਕਲਦੀ ਸੀ ਉਦੋਂ ਜਦੋਂ ਜਿਆਦਾ ਫਿਰ ਲਹਿਰ বাজਦੀ ਸੀ ਫਿਰ ਆਪਣੇ ਸ਼ੇਰ ਤਾਂ ਫਿਰ ਉੱਤਰਿਆ ਹੁੰਦੇ ਸੀ ਤੇ ਕੋਈ ਹੋਰ ਇੱਕ ਦਾ ਸ਼ੇਰ ਸਾਨੂੰ ਮੈਂ ਸੁਣਾਉਣਾ ਤੁਹਾਨੂੰ ਕਰਨੇ ਆ ਪੂਰੇ ਆਪਾਂ ਪੰਜਾਬੀ ਪਾਕਿਸਤਾਨੀ ਸਾਡੇ 5 ਉਹ ਹੀ ਬਾਕੀ ਗੱਲੇ ਹਾਂਜੀ ਕਹਿੰਦਾ ਵੀ ਹੁੰਨੇ ਆਉਣਾ ਮੇਰੇ ਘਰ ਵਿੱਚ ਕਿਸੇ ਨੇ ਹੁਣ ਪਰੋਣੇ ਜੀ ਹੁਣ ਨਹੀਂ ਆਉਣਾ ਘਰ ਮੇਰੇ ਵਿੱਚ ਕਿਸੇ ਨੇ ਹੁਣ ਪਰੋਣੇ ਜੀ ਦੁੱਖ ਹੁੰਦਾ ਏ ਇਸ ਮੰਪਤੀ ਤੇ ਜਲਦੀ ਬੋਲੇਗਾ ਦੁੱਖ ਹੁੰਦਾ ਏ ਦੁੱਖ ਹੁੰਦਾ ਏ ਇਸ ਮੰਪਤੀ ਤੇ ਜਲਦੀ ਬੋਲੇਗਾ ਕਾਂ ਜੀ ਹੂੰ ਟੈਕਸੀ ਸੀ ਪਈ ਆਪਣੇ ਹੀ ਪਰੇਸ਼ਾਨੇ ਕੋਲੋਂ ਹਾਂਜੀ ਮੈਂ ਅੱਜ ਦੁਪਹਿਰੀ ਪੁੱਛਿਆ ਜੀ ਆਪਣੀ ਪਰਛਾਵੇਂ ਕੋਲ ਮੈਂ ਅੱਜ ਦੁਪਹਿਰ ਨੂੰ ਪੁੱਛਿਆ ਤੇਰੇ ਮੇਰੇ ਵਿੱਚੋਂ ਕਿਹੜਾ ਅਸਲੀ ਹੈ ਪਰਛਾਵਾ ਇਹਦਾ ਅਸਲੀ ਹੁਸ਼ਰੂ ਤੇ ਅੱਖਾਂ ਦੇ ਨਾਲ ਬੋਗਾਰ ਆਈਆਂ ਅੱਜ ਦੀ ਤਰੀਕ ਵਿੱਚ ਜਦੋਂ ਮੈਂ ਤਾਂ ਜਿਵੇਂ ਤੁਸੀਂ ਕੁਝ ਇਹੋ ਜਿਹਾ ਵਕਤ ਚੋਂ ਜੇ ਆਪਕੋ ਇਹ ਹੋ ਜਾਏ ਮਾਹੌਲ ਚੋਂ ਗੁਜ਼ਰੇ ਹੋ ਮਵੀ ਇਹੋ ਜੇ ਮਾਹੌਲ ਚੋਂ ਗੁਜ਼ਰੇ ਆ ਤੇ ਖੈਰ ਮੈਨੂੰ ਉਹ ਕੁਝ ਪਤਾ ਇਹਨਾਂ ਚੀਜ਼ਾਂ ਦਾ ਬਾਕੀ ਜੀ ਇਹ ਗੱਲਾਂ ਆਮ ਲੋਕਾਂ ਨੂੰ ਆਪਾਂ ਦਸੀਏ ਸੁਣਨੀ ਨਾ ਸੁਣਨਾ ਕਿ ਉਹਨਾਂ ਨੂੰ ਸਮਝ ਨਹੀਂ ਆਉਣੀ ਕੀ ਮਤਲਬ ਤਕ ਬੰਦੀ ਨਹੀਂ ਬਣੀ ਨਹੀਂ ਤਕ ਬੰਦੀ ਕੀ ਆ ਕਿ ਮਤਲਬ ਗੱਲ ਦਾ ਮਤਲਬ ਕਿਡਾ ਆ ਸ਼ੇਰ ਬੋਲੋ ਤੁਸੀਂ ਅਗਲੇ ਪਤਾ ਲੱਗੇ ਯਾਰ ਹਾਂਜੀ ਤੇ ਅਗਲਾ ਸ਼ੇਰ ਅਸੀਂ ਸੁਣਾ ਚਾਹਾਂਗੇ ਜੀ ਉਹਨਾਂ ਪੰਜਾਂ ਚੋਂ ਅਗਲਾ ਸ਼ੇਰ ਅਗਲਾ ਸ਼ੇਰ ਆ ਭਈ ਸਜਨਾਂ ਦੇ ਪਿੰਡ ਜਾਂਦੇ ਰਹੀਆ ਮੇਰੀਆਂ ਅੱਖੀਆਂ ਲੈ ਜਾ ਜੀ ਸਜਨਾਂ ਦੇ ਪਿੰਡ ਜਾਂਦੇ ਰਹੀਆ ਆ ਮੇਰੀਆਂ ਅੱਖੀਆਂ ਲੈ ਜਾ ਓਏ ਉਹਨੂੰ ਆਖੀ ਭੁੱਲ ਭਲਿਖੇ ਇੱਕ ਦੋ ਸੁਪਨੇ ਇਕੱਲੇ ਇੱਕ ਦੋ ਸੁਪਨੇ ਇਕੱਲੇ ਵਾ ਜੀ ਵਾ ਆ ਤਾਂ ਨਹੀਂ ਸੁਣਾਉਣਾ ਬੜੀ ਦੁਖੀ ਬਿਲਕੁਲ ਜੀ ਤੇ ਵੜੇ ਜਿੱਥੇ ਮਿਲ ਜੇ ਜੀ ਜੀ ਸੁਣ ਵਾਖੀ ਉਹ ਲਿਖੇ ਇੱਕ ਦੋ ਸੁਪਨੇ ਇਕੱਲੇ ਜਿਹੜੇ ਮੈਨੂੰ ਵੀ ਇੱਕ ਯਾਦ ਆ ਜੀ ਹਾਂ ਜੀ ਹੁਣ ਯਕੀਨਾਂ ਦਾ ਮੈਨੂੰ ਪਤਾ ਨਹੀਂ ਹਿੰਦੀ ਉਰਦੂ ਵਿੱਚ ਆਏ ਮਤਲਬ गहरे बादलों के दरमियान ऐसी साजिश हुई गहरे बादलों के दरमियान ऐसी साजिश हुई मेरा घर मिट्टी का था मेरे ही घर बारिश हुई क्या बात है <laughs> क्या बात है वाह मैं क्या पिंडों आया ते मैं फरीद को तो पढया मिलता भी दी जी जी मेरा जी कीता यार मैं गाज्यों देखेया दस दस कटा लो जी सजदे का चल गई थी जी बिल्कुल जी बिल्कुल हां जी मेरा जी कीता ये भी भावना ਕਿਸੇ ਕਿਸੇ ਇਨਸਾਨ ਚ ਹੀ ਹੁੰਦੀ ਆ ਮੈਂ ਪਹਿਲਾਂ ਕਾਲਜ ਗਿਆ ਜਾ ਕੇ ਸਾਰਾ ਕੁਝ ਵੇਖਿਆ ਹਾਂਜੀ ਪੰਕਟੀਨ ਸੀ ਇੱਥੇ ਇੱਥੇ ਆ ਪਾਰ ਗਲਾਬ ਗਲਪ ਪਾਰ ਕਸੀ ਫਰੀਦ ਪਾਰ ਕਸੀ ਇੱਥੇ ਦਫਤਰ ਸੀ ਸਾਡੇ ਪ੍ਰਿੰਸੀਪਲ ਸਾਹਿਬ ਦਾ ਇੱਥੇ ਸਾਇੰਸ ਕੋਰਸ ਸੀ ਇੱਥੇ ਲੈਬ ਵੀ ਸੀ ਇੱਥੇ ਡਿਸਪੈਂਸਰੀ ਸੀ ਸਾਰਾ ਵੇਖਿਆ ਉਹ ਕਿੱਥੇ ਜੀ ਮੇਰੀ ਅੱਖਾਂ 'ਚੋਂ ਪਾਣੀ ਆ ਗਿਆ ਜੀ ਜਦੋਂ ਮੈਂ ਵਾਪਸ ਆਇਆ ਫਿਰ ਬਸ ਤੇ ਹਾਂਜੀ ਮੈਨੂੰ ਇੰਦਰਜੀਤ ਤੋਂ ਤੁਲਸੀ ਦਾ ਸ਼ਹਿਦ ਬੜੀ ਛਿੱਤੀ ਉੱਪਰ ਆ ਦਿਮਾਗ ਦੇ ਵਿੱਚ ਜੀ उन्होंने शेर सी पी जिन राहों में हम साथ साथ चले थे जिन राहों में हम साथ साथ चले थे उन्होंने रोक रोक पूछा तेरा हम सफर कहाँ है उन्होंने रोक रोक पूछा तेरा, तेरा हम सफर तेरा हम सफर कहाँ है ਇਹੋ ਜਿਹੇ ਪਿਆਰੀਆਂ ਚੀਜ਼ਾਂ ਅੱਜ ਜੇ ਕਿਸੇ ਨੂੰ ਸੁਣਾਈਆਂ ਜੀ ਤੇ ਤੁਹਾਡੀ ਗੱਲ ਸੁਣਾ ਪਹਿਲੇ ਤੋਂ ਦੇ ਗਲੇ ਨਹੀਂ ਉਤਰਦੀਆਂ ਮੈਂ ਪਹਿਲਾਂ ਪਤਾ ਨਹੀਂ ਲੱਗਦਾ ਸਮਝ ਨਹੀਂ ਆਉਣੀ ਭਵਨ ਦਾ ਕੀ ਯਾਦ ਉਹਨੇ ਪਕਾਈ ਲਈ ਛੱਡ ਪੜੇ ਬਾਪੂ ਜੀ ਇੱਕ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਆ ਮਾਧਿਅਮ ਵੀ ਇਹ ਤੇ ਹਰ ਆਡੀਅੰਸ ਹੈਗੀ ਆ ਬਿਲਕੁਲ ਜੀ ਬਿਲਕੁਲ ਬੋਲੀਆਂ ਵਾਲੀ ਵੀ ਹੈਗੇ ਟੱਪਿਆਂ ਵਾਲੀ ਵੀ ਹੈਗੇ ਗਾਹਾਂ ਵਾਲੀ ਵੀ ਹੈਗੇ ਆ ਰੱਬ ਨੂੰ ਯਾਦ ਕਰਨ ਵਾਲੀ ਵੀ ਹੈਗੇ ਸਾਰੀ ਆਡੀਅੰਸ ਇੱਥੇ ਹੈਗੀ ਆ ਜੀ ਸਾਰੀ ਆਡੀਅੰਸ ਹੈ ਹਾਂਜੀ ਬਿਲਕੁਲ ਹੁਣ ਕੀ ਆ ਆਪਾਂ ਜਿਹਦਾ ਪਿੰਡਾਂ 'ਚ ਕਿਸਾਨ ਆ ਉਹਨ ਕਿਸਾਨ ਦੇ ਵਿਚਾਰੇ ਨੇ ਸ਼ੇਰੋ ਸ਼ੇਰੀ ਕੀ ਕਰਨੀ ਉਹਦੇ ਹੋਰ ਹੀ ਇੰਨੇ ਪੰਗੇ ਆ ਇੰਨੇ ਸਿਆਪੇ ਆ ਫਿਰ ਉਹਦੇ ਅੱਗੇ ਜਿਹੜਾ ਇਹੋ ਜਿਹਾ ਕਲਚਰ ਰੱਖ ਦਿੱਤਾ ਗਿਆ ਵਾ ਕਿ ਉਹਦੇ ਵਿੱਚ ਹੀ ਉਲਝ ਕੇ ਰਹਿ ਗਿਆ ਆ ਟਾਣੇ ਬਾਣੇ ਸੀ ਹਾਂਜੀ ਉਹਨੂੰ ਆਪਣੇ ਮੂੰਹ ਤੋਂ ਹੋਂਦੇ ਵਾਲ ਵੋਂ ਬਾਰੇ ਤੇ ਉਹਨੂੰ ਆਪਣੇ ਜੋ ਜ਼ਿੰਦਗੀ ਦੇ ਸਵਾਦ ਆ ਜ਼ਿੰਦਗੀ ਦੇ ਰਸ ਆ ਉਹਨਾਂ ਤੋਂ ਪਾਸੇ ਕਰ ਦਿੱਤਾ ਯਾਰ ਨੂੰ ਕਿ ਉਹ ਸਿਰਫ ਇੱਕ ਮਤਲਬ ਰੋਟੀ ਪਾਣੀ ਕਮਾ ਲੈ ਕੇ ਰੋਟੀ ਸਵੇਰ ਦੀ ਖਾ ਲੇ ਰਾਤ ਨੂੰ ਸੌਂ ਜਾਏ ਸਵੇਰ ਉੱਠ ਕੇ ਫੇਰ ਰੋਟੀ ਦਾ ਜਗਾਰ ਕਰੇ ਫੇਸ ਹੋ ਜਾਏ ਉਹਨਾਂ ਚੱਕਰਾਂ ਜਨੂੰ ਪਾ ਦਿੱਤਾ ਗਿਆ ਤੇ ਬਾਪੂ ਜੀ ਨੂੰ ਇੱਕ ਸ਼ੇਰ ਹੋਣਾ ਹਾਂ ਜੀ ਪਲੀਜ਼ ਕਹਿੰਦਾ ਹੈ ਭਈ ਮੇਰੇ ਇਹ ਗਮ ਨਹੀਂ ਕਿ ਉਹ hame ਭੁੱਲ ਗਏ ਹੋਗੇ ਜੀ ਮੇਰੇ ਇਹ ਗਮ ਨਹੀਂ ਕਿ ਉਹ ਮੇਰੇ ਭੁੱਲ ਗਏ ਹੋਗੇ ਜੀ ਗਮ ਤੋਂ ਇਹ ਹੈ ਕਿ ਰੋ ਰੋ ਕੇ ਬੁਲਾਇਆ ਵਗਾ ਰੋ ਰੋ ਕੇ ਬੁਲਾਇਆ ਵਗਾ ਜੀ ਜੀ ਮੈਨੂੰ ਲੱਗਦਾ ਵਿਸ਼ਵਾਸ ਹੀ ਟਰਸ ਜਾਂ ਨਾ ਮੇਰੇ ਪਹਿਲੇ ਬੜਾ ਰੀ ਇਨੀਸ਼ੀਏਟਿਵ ਪੁੱਲਣਾ ਆ ਵੀ ਕਸਟਮਰ ਮੈਨੂੰ ਕਹਦਾ ਗਮ ਕਰ ਸਕਦੇ ਉਹਨਾਂ ਸਹੇ ਹੋਣੇ ਆ ਬਸ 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 ਤੇ ਬਾਪੂ ਜੀ ਇੱਕ ਹੁਣ ਲਾਸਟ ਸ਼ੇਅਰ ਹੋਰ ਦੱਸ ਦਿਓ ਜੀ ਇੱਕ ਸ਼ੇਅਰ ਹੋਰ ਸੁਣਾ ਦਿਓ ਜੀ ਲਾਸਟ ਅੱਛਾ ਇੱਕ ਹੋਰ ਸੁਣਾ ਦਿਏ ਹਾਂ ਜੀ ਪਲੀਜ਼ ਆਪ ਕੀ ਆਮਦ ਤੇ ਜਲਾ دیا ਹੈ ਘਰ ਹੀ ਮੈਨੇ ਆਪ ਕੀ ਆਮਦ ਤੇ ਜਲਾ دیا ਹੈ ਘਰ ਹੀ ਘਰ ਹੀ ਵੀ ਮੈਨੇ ਘਰ ਹੀ ਮੈਨੇ ਜੀ ਚਲੇ ਆਓ ਜਹਾਂ ਤੱਕ ਰੋਸ਼ਨੀ ਨਜ਼ਰ ਆਤੀ ਹੈ ਇਹ ਬਹੁਤ ਵੱਡੀ ਕੁਰਬਾਨੀ ਕਰਤੀ ਕੁਰਬਾਨੀ ਕਰੇ ਪੂਰੀ ਕਰੇ ਨਿੱਕੀ ਕੁਰਬਾਨੀ ਦੀ ਕੀ ਲੋੜ ਹੈ ਇਹਨੇ ਚੀਤੀ ਵੱਢ ਕੇ ਕੁਰਬਾਨੀ ਕੀ ਲੋੜ ਹੈ ਹਾਂ ਤੇ ਪੂਰੀ ਸੇਧੀ ਪਾਵੇਗੇ ਹਾਂ ਮੇਰੇ ਘਰ ਮੇ ਇੱਕ ਦੀਆ ਹੈ ਮੈਂ ਜਦ ਲਾਤਾ ਲਾ ਕੇ deta ਹਾਂ ਨਾ ਆਪਕੋ ਆਪ ਸਦਾ ਘਰ ਨੂੰ ਅੱਗ ਲਾ ਦਤੀ ਪਰ ਅੱਜ ਉੱਥੇ ਤੇ ਕਰੋ ਜਾਈਂ ਨਾ ਜੀ ਬਾਪੂ ਜੀ ਜਦੋਂ ਵੀ ਤੁਹਾਡੇ ਕੋਲ ਬੈਠਣਾ ਆ ਹਾਂਜੀ ਕੁਝ ਨਵੀਆਂ ਚੀਜ਼ਾਂ ਲੈ ਕੇ ਜੰਨਾ ਆ ਚਲੋ ਜੀ ਅਸੀਂ ਇਸ ਕਾਵਲ ਤਾਂ ਆਪਣੀ ਸਮਝਦੇ ਵੀ ਗੱਲਾਂ ਤਾਂ ਫਿਰ ਵੀ ਜੋ ਕੋਈ ਸਾਡੇ ਕੋਲ ਹੈ ਤੇ ਮੈਂ ਆਪਣੇ ਸਰੋਧਿਆ ਨੂੰ ਇਹ ਕਹਿਣਾ ਚਾਹੁੰਗਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਅਸੀਂ ਫਿਰ ਨਵਾਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੀ ਤੇ ਬਾਪੂ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਇੱਕ ਉਮੀਦ ਤੇ ਇੱਕ ਵਾਦਾ ਵੀ ਤੁਹਾਡੇ ਕੋਲ ਚਾਹੀਦਾ ਆ ਕਿ ਹੁਣ ਅਗਲੀ ਵਾਰ ਜਦ ਆਵਾਂ ਤੇ ਫਿਰ ਇੱਕ ਕੋਈ ਖਾਸ ਐਲਬਮ ਕੋਈ ਖਾਸ ਇਹੋ ਜਿਹਾ ਮਸਾਲਾ ਤਿਆਰ ਕੀਤਾ ਜਾਵੇ ਜਿਹਦੇ ਵਿੱਚ ਜਿੰਨੀਆਂ ਵੀ ਹੋਣ ਪ੍ਰਾਣਾ ਕਲਚਰ ਵੀ ਹੋਵੇ ਸਭਿਆਚਾਰ ਵੀ ਹੋਵੇ ਸੱਚਾਈ ਵੀ ਹੋਵੇ ਪੋਜ਼ਿਟਿਵ એનર્ਜੀ ਵੀ ਹੋਵੇ ਜੀ ਹਾਂ ਤੇ ਕੁਝ ਇਹੋ ਜਿਹਾ ਵੀ ਹੋਵੇ ਕਿ ਜਿਹੜਾ ਅਸੀਂ ਇੱਕ ਅਲੱਗ ਸਾਈਡ ਨੂੰ ਚੱਲਦੇ ਜਾ ਰਹੇ ਸਾਨੂੰ ਉਹ ਥੋੜਾ ਉਥੋਂ ਖਿੱਚੇ ਖਿੱਚੇ ਸਹੀ ਗੱਲ ਹਾਂਜੀ ਇਸੇ ਉਮੀਦ ਨਾਲ ਮੈਂ ਤੁਹਾਡੇ ਕੋਲ ਸਟੈਂਜ ਜੀ ਇਸ ਵਾਰ ਇਜਾਜ਼ਤ ਲੈਣਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਸੱਜਣਾ ਦੋਸਤਾਂ ਤੇ ਰੂਪ ਨੂੰ ਕਰਾਇਆ ਸ਼ੁਕਰੀਆ